ਕ੍ਰਾਈਮ ਤਾਂ ਦੁਨੀਆ ਭਰ 'ਚ ਹੁੰਦਾ ਹੀ ਹੈ, ਟਰੇਸ ਹੋਣਾ ਜ਼ਰੂਰੀ ਹੈ। ਅਸੀਂ ਸਾਰੇ ਟਰੇਸ ਕਰ ਰਹੇ ਹਾਂ ਔਰ ਕ੍ਰਾਈਮ ਘਟਿਆ ਵੀ ਹੈ।
ਦੇਖਣ ਨੂੰ ਲੱਗਦਾ ਵੀ ਉਹ ਅਸਲ ਹੈਗਾ, ਉਹ ਲੋਕਾਂ ਨੂੰ ਦਿਖਾ ਕੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ।
ਇਹ ਸਾਡੇ ਕੋਲ ਮਿਲਦੇ ਆ ਰੋਜ਼, ਇੰਨੇ ਮਿਲਦੇ ਆ, ਤਾਂ ਉਹ ਬਿਲਕੁਲ ਸੇਫ ਨੇ, ਇਹਦੇ 'ਚ ਕੋਈ ਡਰ ਨਹੀਂ, ਪਰ ਅਲਰਟ ਤਾਂ ਰਹਿਣਾ ਹੀ ਚਾਹੀਦਾ। ਅਲਰਟ ਰਹੋ ਨਾ, ਆਪਦਾ ਆਸ-ਪਾਸ ਦਾ ਧਿਆਨ ਰੱਖਣ।
ਇਹ ਦੋਨੇ ਹੀ ਨਸ਼ੇ ਦੇ ਆਦੀ ਹੈਗੇ, ਨਸ਼ੇ ਦੀ ਪੂਰਤੀ ਕਰਨ ਵਾਸਤੇ ਇਹ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਸਾਡੇ ਕੰਗਾਂ ਨਾਲ ਹੋਰ ਵੀ ਸ਼ਹਿਰ ਦੇ ਵੱਖ-ਵੱਖ ਏਰੀਏ ਦੇ ਵਿੱਚ ਇਹ ਜਿਹੜਾ ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਕਰਦੇ ਸੀ।
ਉਹਦੇ ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਦੌਰਾਨ ਅਸੀਂ ਅਰੈਸਟ ਕਰੇ ਨੇ ਬੰਦਿਆਂ ਕੋਲੋਂ 11 ਮੋਬਾਈਲ ਫੋਨ ਰਿਕਵਰ ਹੋਏ ਆ, ਤਿੰਨ ਵਹੀਕਲ ਰਿਕਵਰ ਹੋਏ ਨੇ ਨਾਲ, ਪਲੱਸ ਦੋ ਉਹਨਾਂ ਕੋਲ ਵੈਪਨ ਰਿਕਵਰ ਔਰ ਇੱਕ ਦਾਤਰ ਔਰ ਇੱਕ ਗੰਡਾਸਾ।
ਸੀਕ੍ਰੇਟ ਇਨਫੋਰਮੇਸ਼ਨ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਾ।
ਜਿਹੜੇ ਹੈਗੇ ਮਨੀ ਬਾਬਾ ਤੇ ਦੇ ਨਾਲ ਜਿਹੜੇ ਸਾਥੀ ਹੈਗੇ, ਸਾਨੂੰ ਇਹਨਾਂ ਬਾਰੇ ਇਤਲਾਹ ਮਿਲੀ ਡੱਬਾ ਰੋਡ ਤੋਂ ਔਰ ਇਹ ਕਿਤੇ ਨਾ ਕਿਤੇ ਪਲੈਨਿੰਗ ਬਣਾ ਰਹੇ ਸੀਗੇ ਅਗਲੀ ਵਾਰਦਾਤ ਕਰਨ ਦੀ।
ਵੀ ਇੱਕ ਇਨਫੋਰਮੇਸ਼ਨ ਹੀ ਆਈ ਸੀਗੀ, ਇਨਫੋਰਮੇਸ਼ਨ ਸੀਕ੍ਰੇਟ ਕਿਸੇ ਪਬਲਿਕ ਦੇ ਬੰਦੇ ਨੇ ਕੀਤੀ ਸੀਗੀ, ਉਹਦੇ ਬਿਹਾਫ ਤੇ ਹੀ ਅਸੀਂ ਕਾਰਵਾਈ ਕੀਤੀ ਹੈ।
ਪੰਜਾਬ ਦੀ ਲੁਧਿਆਣਾ ਦੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤਿੰਨ ਕੇਸਿਸ ਨੂੰ ਸੁਲਝਾਇਆ ਵਾ। ਤਿੰਨ ਥਾਣਿਆਂ ਦੇ ਮਾਮਲੇ ਦੇ ਵਿੱਚ ਜਿਹੜੇ ਬੰਦੇ ਸਨੈਚਿੰਗ ਕਰਦੇ ਸੀਗੇ, ਬੰਦੂਕ, ਨਕਲੀ ਪਿਸਟਲ ਦੀ ਨੋਕ ਤੇ ਲੋਕਾਂ ਦੇ ਨਾਲ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਦੇ ਸੀਗੇ ਤੇ ਨਸ਼ੇ ਦੇ ਆਦੀ ਸੀਗੇ। ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਵੀ ਮੁਹਿੰਮ ਜਿਹੜੀ ਚਲਾਈ ਜਾ ਰਹੀ ਸੀ ਤੇ ਤਿੰਨ ਥਾਣਿਆਂ ਦਾ ਜਿਹੜਾ ਕੇਸ ਸੀਗਾ, ਅੱਜ ਲੁਧਿਆਣਾ ਪੁਲਿਸ ਨੇ ਉਸ ਨੂੰ ਸੁਲਝਾਇਆ ਵਾ ਤੇ ਮਾਨਯੋਗ ਡੀਸੀਪੀ ਸਿਟੀ ਦੇ ਰੁਪਿੰਦਰ ਸਿੰਘ ਜੀ ਨੇ, ਅੱਜ ਗੱਲਬਾਤ ਕਰਾਂਗੇ ਉਹਨਾਂ ਨਾਲ। ਤਿੰਨ ਕੇਸਾਂ ਦੀ ਗੁੱਥੀ ਜਿਹੜੀ ਹੈ ਸੁਲਝਾਈ ਹੈ। ਦੇਸੀ ਕੱਟੇ ਅਤੇ ਨੋਕੀਲੀ ਜਿਹੜੀਆਂ ਦਾਤਾਂ ਰੱਖੀਆਂ ਹੋਈਆਂ ਸੀਗੀਆਂ, ਉਹ ਉਹਨਾਂ ਦੀ ਨੋਕ ਤੇ ਲੋਕਾਂ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਉਹਨਾਂ ਦੇ ਸਹਾਰੇ ਹੀ ਉਹਨਾਂ ਦੇ ਨਾਲ ਲੁੱਟ ਖੋਹ ਕਰਦੇ ਸਨ ਤੇ ਕਾਫੀ ਲੁਧਿਆਣਾ ਸ਼ਹਿਰ ਦਾ ਮਾਹੌਲ ਖਰਾਬ ਨਜ਼ਰ ਆਉਂਦਾ ਹੈ, ਦਿਖਾਈ ਦੇ ਰਿਹਾ ਤੇ ਉੱਥੇ ਹੀ ਅੱਜ ਪੰਜਾਬ ਦੀ ਲੁਧਿਆਣਾ ਦੀ ਪੁਲਿਸ ਨੇ ਸਖਤੀ ਦਿਖਾਉਂਦੀ ਹੋਈ ਵਰਤ ਰਹੀ ਨਜ਼ਰ ਆ ਰਹੀ ਹੈ। ਮੇਰੇ ਨਾਲ ਇਸ ਵਕਤ ਹੁਣ ਡੀਸੀਪੀ ਰੁਪਿੰਦਰ ਜੀ ਜੁੜੇ ਨੇ। ਰੁਪਿੰਦਰ ਸਰ, ਅੱਜ ਬੜੀ ਵੱਡੀ ਸਫਲਤਾ ਹਾਸਲ ਕੀਤੀ ਹੈ ਪੁਲਿਸ ਨੇ, ਲੁਧਿਆਣਾ ਪੁਲਿਸ ਨੇ ਤਿੰਨ ਥਾਣਿਆਂ ਦੇ ਕੇਸ ਸੁਲਝਾਏ ਨੇ, ਇੱਕ ਦੇਸੀ ਨਕਲੀ ਕੱਟਾ ਵੀ ਫੜਿਆ ਗਿਆ। ਕਿੰਨੇ ਕੁ ਆਰੋਪੀ ਸੀਗੇ, ਕੀ ਬੈਕਗ੍ਰਾਉਂਡ ਸੀ ਸਰ?
ਇਹ ਬੈਕਗ੍ਰਾਉਂਡ ਤੁਹਾਨੂੰ ਸਾਰਾ ਅਸੀਂ ਪ੍ਰੈਸ ਨੋਟ ਦੇ ਦਾਂਗੇ।
ਜੀ।
ਅਸੀਂ ਸੱਤ ਦੋਸ਼ੀ ਫੜੇ ਨੇ ਅਸੀਂ।
ਜੀ।
ਤੇ 21 ਮੋਬਾਈਲ ਨੇ ਜਿਨ੍ਹਾਂ 'ਚ ਰਿਕਵਰੀ ਕੀਤੀ ਹੈ, ਗੰਡਾਸਾ ਵੀ ਹੈ, ਨਕਲੀ ਪਿਸਟਲ ਹੈ ਔਰ ਦਾਤ ਹੈ, ਉਹ ਸਾਰਾ ਕੁਝ ਹੈਗਾ ਜੀ।
ਜੀ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਕੇਸ ਚੱਲਦੇ ਸੀਗੇ ਪਹਿਲਾਂ ਜਿਵੇਂ?
ਕੁਝ ਦੇ ਵਿੱਚ ਅਸੀਂ ਹੁਣ, ਹਾਂ, ਸਾਰਾ ਚੈੱਕ ਕਰ ਰਹੇ, ਕੁਝ ਦੇ ਉੱਤੇ ਐਨਡੀਪੀਐਸ ਦੇ ਵੀ ਹੈਗੇ ਨੇ, ਨਸ਼ੇ ਦੇ ਆਦੀ ਤਾਂ ਹੈਗੇ ਨੇ।
ਅੱਛਾ ਸਰ, ਪੁਲਿਸ ਕਿਸ ਤਰ੍ਹਾਂ ਕਾਰਵਾਈ ਕਰੇਗੀ? ਕਿਉਂਕਿ ਦੁਕਾਨਾਂ ਤੋਂ ਨਸ਼ੇ ਨਕਲੀ ਜਿਹੜਾ ਕੱਟੇ ਮਿਲਦੇ ਨੇ, ਬੰਦੂਕ ਦੇ ਨੋਕ ਤੇ ਬੰਦੇ ਲੋਕ ਡਰ ਜਾਂਦੇ ਨੇ, ਸੁਨਸਾਨ ਏਰੀਏ ਦੇ ਵਿੱਚ ਕਿਸ ਤਰ੍ਹਾਂ ਗਸ਼ਤ ਰਹੇਗੀ?
ਕੋਈ ਨਹੀਂ, ਇਹਨਾਂ ਦੀ ਪੁੱਛਗਿੱਛ 'ਚ ਜਿਹੜਾ ਵੀ ਆਏਗਾ ਉਹਨਾਂ ਤੇ ਕਾਰਵਾਈ ਕਰਾਂਗੇ।
ਹੂੰ। ਸਰ, ਅੱਜ ਜਿਵੇਂ ਗੱਲਬਾਤ ਨਾਲ ਚੱਲ ਰਹੀ ਸੀ ਵੀ ਜਿਹੜਾ ਯੁੱਧ ਨਸ਼ੇ ਵਿਰੁੱਧ ਵੀ ਚੱਲਦਾ ਪਿਆ, ਉਸ ਦੇ ਤਹਿਤ ਤਾਂ ਵੀ ਕਈ ਲੋਕ ਜਿਹੜੇ ਉਸ ਦੀ ਆੜ ਦੇ ਵਿੱਚ ਵੀ ਇਸ ਤਰੀਕੇ ਦਾ ਨਸ਼ੇ ਕਰਦੇ ਫੜੇ ਜਾ ਰਹੇ ਨੇ, ਉਹਨਾਂ ਦੇ ਕਿਸ ਤਰੀਕੇ ਦੀ ਕਾਰਵਾਈ ਹੋ ਰਹੀ ਹੈ ਜੀ?
ਨਹੀਂ, ਜਿਹੜੇ ਵੀ ਜਿਹਦੇ ਤੇ ਵੀ ਨਸ਼ੇ ਦਾ ਕੋਈ ਕਰੇਗਾ ਉਹ 'ਤੇ ਕਾਰਵਾਈ ਹੋਏਗੀ, ਬਿਲਕੁਲ ਹੋਏਗੀ।
ਜਿਵੇਂ
ਸਾਡਾ ਕੀ
ਸਰ ਅੱਜ
ਬੱਸ ਸਟੈਂਡ ਵਗੈਰਾ ਏਰੀਆ ਹੋ ਗਿਆ, ਉੱਥੇ ਕਾਫੀ ਜ਼ਿਆਦਾ ਲੋਕ ਇਹੋ ਜਿਹੇ ਪਾਏ ਜਾ ਰਹੇ ਨੇ,
ਤੇ ਜਿੱਥੇ ਕਾਰਵਾਈ ਕਰਦੇ ਹਾਂ ਆਪਾਂ ਅਸੀਂ ਜ਼ਰੂਰ।
ਉੱਥੇ ਪੈਟਰੋਲਿੰਗ ਸ਼ੁਰੂ ਹੋਏਗੀ ਜੀ ਹੁਣ?
ਪੈਟਰੋਲਿੰਗ ਚੱਲ ਰਹੀ ਹੈ ਸਾਡੀ, ਹੋਰ ਵੀ ਅਸੀਂ ਵਧਾ ਰਹੇ ਹਾਂ ਹੁਣ।
ਹੂੰ
ਹੁਣ ਸਾਨੂੰ 150 ਮੁਲਾਜ਼ਮ ਹੋਰ ਕਮਿਸ਼ਨਰ ਸਾਹਿਬ ਨੇ ਹੁਣੇ ਕੱਲ੍ਹ ਨੂੰ ਹੋਰ ਡਿਮਾਂਡ ਕੀਤੀ ਹੈ। ਅਸੀਂ ਸਾਡੇ ਕੋਲ ਥੋੜ੍ਹੀ ਮੁਲਾਜ਼ਮਾਂ ਦੀ ਕਮੀ ਹੈ ਸੀ, ਉਹ ਆ ਜਾਣਗੇ।
ਹੂੰ ਹੂੰ
ਜਿਹੜਾ ਏਰੀਆ ਵੀ ਘੱਟ ਰਹਿ ਗਿਆ ਕਵਰ ਨਹੀਂ, ਉਹ ਕਵਰ ਕਰਾਂਗੇ।
ਠੀਕ ਹੈ।
ਸਰ, ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਹਾਂ, ਕਿਉਂਕਿ ਲਗਾਤਾਰ ਜਿਹੜੇ ਕੀ ਹੈ ਇਹ ਜੇ ਲੋਕ ਨਸ਼ੇ ਦੇ ਦੁੱਤ ਵਿੱਚ ਰਹਿ ਕੇ ਲੋਕਾਂ ਦੇ ਨੂੰ ਸ਼ਿਕਾਰ ਬਣਾਉਂਦੇ ਨੇ ਆਪਣਾ?
ਨਹੀਂ, ਹੁਣ ਤਾਂ ਬਹੁਤ ਫਰਕ ਪੈ ਗਿਆ ਹੈ। ਹੁਣ ਤਾਂ
ਕਿੰਨੇ ਕੁ ਪਰਸੈਂਟੇਜ ਸਰ ਕ੍ਰਾਈਮ ਘਟ ਗਿਆ ਲੁਧਿਆਣੇ ਦਾ?
ਇੱਕ ਤਾਂ ਤੁਸੀਂ ਦੇਖੋ ਨਾ, ਕ੍ਰਾਈਮ ਤਾਂ ਦੁਨੀਆ ਭਰ 'ਚ ਹੁੰਦਾ ਹੀ ਹੈ, ਟਰੇਸ ਹੋਣਾ ਜ਼ਰੂਰੀ ਹੈ।
ਜੀ ਜੀ
ਅਸੀਂ ਸਾਰੇ ਟਰੇਸ ਕਰ ਰਹੇ ਹਾਂ ਔਰ ਕ੍ਰਾਈਮ ਘਟਿਆ ਵੀ ਅੱਗੇ ਨਾਲੋਂ, ਬਹੁਤ ਫਰਕ ਪੈ ਗਿਆ, 30-35% ਤਾਂ ਘਟਿਆ ਹੀ ਹੈ।
ਜੀ ਜੀ। ਸਰ, ਹੋਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਲੋਕਾਂ ਨੂੰ ਸੁਨੇਹਾ ਰਹੇਗਾ, ਕਿਉਂਕਿ ਲੋਕ ਆਪਣੇ ਨੂੰ ਮਹਿਸੂਸ ਨਹੀਂ ਸੇਫ ਕਰ ਪਾ ਰਹੇ, ਲੋਕਾਂ ਦਾ ਕਹਿਣਾ?
ਲੋਕ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਸਭ ਸਾਰੇ ਬਿਲਕੁਲ ਠੀਕ ਹੈ। ਸਾਡੇ ਕੋਲ ਮਿਲਦੇ ਆ ਰੋਜ਼, ਇੰਨੇ ਮਿਲਦੇ, ਲੋਕ ਬਿਲਕੁਲ ਸੇਫ ਨੇ, ਇਹਦੇ 'ਚ ਕੋਈ ਡਰ ਨਹੀਂ, ਪਰ ਅਲਰਟ ਤਾਂ ਰਹਿਣਾ ਹੀ ਚਾਹੀਦਾ।
ਹੂੰ
ਅਲਰਟ ਰਹੋ ਨਾ, ਆਪਦਾ ਆਸ-ਪਾਸ ਦਾ ਧਿਆਨ ਰੱਖਣ ਬਸ।
ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ।
ਲੋਕ ਹੈ ਕਿ thank.
ਬਿਲਕੁਲ, ਇਹ ਸਨ ਸੀਗੇ ਡੀਸੀਪੀ ਰੁਪਿੰਦਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਕਹਿਣਾ ਹੈ ਕਿ ਬਹੁਤ ਹੀ ਕ੍ਰਾਈਮ ਜਿਹੜਾ ਕੀ ਆ ਘਟਿਆ ਵਾ ਲੁਧਿਆਣਾ ਸ਼ਹਿਰ ਦਾ ਕਿ ਤੇ ਅੱਜ ਲੁਧਿਆਣਾ ਦੇ ਵਿੱਚ ਸਦਰ ਸਾਹਨੇਵਾਲ ਥਾਣਾ ਨੰਬਰ ਡਿਵੀਜ਼ਨ ਨੰਬਰ 6 ਦੀ 6 ਤਿੰਨ ਟੀਮਾਂ ਨੇ ਮਿਲ ਕੇ ਇਹ ਨਸ਼ੇੜੀਆਂ ਨੂੰ ਅਤੇ ਸਨੈਚਿੰਗ ਕਰਦੇ ਵਿਅਕਤੀਆਂ ਨੂੰ ਜਿਹੜੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਉਹਨਾਂ ਨੂੰ ਅੱਜ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਕੜੀ ਕੜੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਹੈ। ਇੰਸਪੈਕਟਰ ਮੈਡਮ ਅਤੇ ਸਦਰ ਮੈਡਮ ਦੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਡਿਵੀਜ਼ਨ ਨੰਬਰ 6 ਦੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਆ। ਮੈਮ, ਕੱਲ ਵੀ ਇੱਕ ਤੁਸੀਂ ਗੁੱਥੀ ਸੁਲਝਾਈ ਸੀਗੀ, ਮਾਨਯੋਗ ਕਮਿਸ਼ਨਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ। ਸਦਰ ਥਾਣੇ ਦਾ ਮਾਮਲਾ ਕੀ ਸੀਗਾ, ਕੀ ਪੂਰੀ ਕਹਾਣੀ ਸੀਗੀ, ਕੌਣ ਸੀਗੇ ਵਿਅਕਤੀ, ਕਿੱਥੋਂ ਤੁਸੀਂ ਅਰੈਸਟ ਕੀਤੇ?
ਸਾਨੂੰ ਜੀ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ, ਕੰਪਲੇਂਟ ਦਿੱਤੀ ਸੀ ਉਹਨਾਂ ਕਿ ਉਹਨਾਂ ਕੀ ਵਾਰਦਾਤ ਹੋਈ ਹੈ। ਉਹਨਾਂ ਤੋਂ ਰਸਤੇ ਵਿੱਚ ਕਿ ਦੋ ਬੰਦਿਆਂ ਨੇ ਇੱਕ ਦਾਤ ਦੀ ਨੋਕ ਦੇ ਉੱਪਰ ਉਹਨਾਂ ਤੋਂ ਮੋਬਾਈਲ ਦੀ ਖੋਹ ਕੀਤੀ ਹੈ, ਨਾਲ 7000 ਰੁਪਏ ਦੀ ਖੋਹ ਕੀਤੀ ਹੈ।
ਹੂੰ ਹੂੰ ਹੂੰ
ਉਹਦੇ ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਦੌਰਾਨ ਅਸੀਂ ਅਰੈਸਟ ਕਰੇ ਨੇ ਬੰਦਿਆਂ ਕੋਲੋਂ 11 ਮੋਬਾਈਲ ਫੋਨ ਰਿਕਵਰ ਹੋਏ ਆ, ਤਿੰਨ ਵਹੀਕਲ ਰਿਕਵਰ ਹੋਏ ਨੇ, ਨਾਲ ਪਲੱਸ ਦੋ ਉਹਨਾਂ ਕੋਲ ਵੈਪਨ ਰਿਕਵਰ ਔਰ ਇੱਕ ਦਾਤ ਔਰ ਇੱਕ ਗੰਡਾਸੀ ਇਹ ਰਿਕਵਰ ਹੋਏ ਨੇ।
ਹੂੰ ਹੂੰ ਬਿਲਕੁਲ, ਬਾਖੂਬੀ ਦੇ ਨਾਲ ਜਿਹੜਾ ਕੀ ਹੈ ਸਦਰ ਥਾਣੇ ਦੇ ਇੰਸਪੈਕਟਰ ਮੈਮ ਬਾਖੂਬੀ ਦੇ ਨਾਲ ਕੰਮ ਕਰਦੇ ਨਜ਼ਰ ਆ ਰਹੇ ਨੇ ਤੇ ਡਿਵੀਜ਼ਨ ਨੰਬਰ 6 ਦੇ ਵੀ ਨਾਲ ਗੱਲਬਾਤ ਕਰ ਲੈਣ ਮੈਮ ਨਾਲ, ਕੁਲਵੰਤ ਕੌਰ ਮੈਮ ਨਾਲ। ਮੈਮ, ਕਿਸ ਤਰ੍ਹਾਂ ਦੀ ਇਤਲਾਹ ਮਿਲੀ ਸੀਗੀ ਤੇ ਕੌਣ ਸੀਗੇ ਵਿਅਕਤੀ ਤੇ ਇੱਕ ਕੱਟਾ ਵੀ ਪਾਇਆ ਗਿਆ ਸੀਗਾ?
ਸਰ, ਇਹਦੇ ਕੋਲੋਂ ਜਿਹੜੇ ਹੈਗੇ ਮਨੀ ਬਾਬਾ ਤੇ ਦੇ ਨਾਲ ਜਿਹੜੇ ਸਾਥੀ ਹੈਗੇ, ਸਾਨੂੰ ਇਹਨਾਂ ਬਾਰੇ ਇਤਲਾਹ ਮਿਲੀ ਡੱਬਾ ਰੋਡ ਤੋਂ ਔਰ ਇਹ ਕਿਤੇ ਨਾ ਕਿਤੇ ਪਲੈਨਿੰਗ ਬਣਾ ਰਹੇ ਸੀਗੇ ਅਗਲੀ ਵਾਰਦਾਤ ਕਰਨ ਲਈ।
ਹੂੰ
ਤਾਂ ਸਾਨੂੰ ਮੁਖਬਰ ਖਾਸ ਦੀ ਇਤਲਾਹ ਤੇ ਫਿਰ ਇਹਨੂੰ ਅਸੀਂ ਕਾਬੂ ਕੀਤਾ ਗਿਆ ਹੈਗਾ ਜੀ।
ਹੂੰ
ਤੇ ਜੋ ਇਹਨਾਂ ਕੋਲੋਂ ਇੱਕ ਦਾਤਰ, 4000 ਨਕਦੀ ਐਂਡ 10-11 ਮੋਬਾਈਲ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਹੈਗੇ ਨੇ।
ਓਕੇ ਮੈਮ, ਜਿਹੜਾ ਪਿਸਟਲ ਸੀਗਾ ਅਸਲੀ ਸੀਗਾ, ਨਕਲੀ ਸੀਗਾ?
ਨਹੀਂ, ਪਿਸਟਲ ਸਾਡੇ ਕੋਲ ਨਹੀਂ, ਪਿਸਟਲ ਹੋਰ ਅਦਰ ਤੁਸੀਂ ਸਾਹਨੇਵਾਲ।
ਅੱਛਾ, ਸਾਹਨੇਵਾਲ ਦੇ। ਸਾਹਨੇਵਾਲ ਦੇ।
Sir, sir.
Okay ma'am, ਹੋਰ ਜਿਹੜੇ ਦੋਸ਼ੀ ਪਕੜੇ ਗਏ ਨੇ, ਹੋਰ ਵੀ ਉਹਨਾਂ ਦਾ ਕੋਈ ਗਰੋਹ ਸੀਗਾ, ਗੈਂਗ ਸੀਗਾ ਕਿਸ
ਹੋਰ ਵੀ ਹੈਗੇ ਆ ਜਿਹੜੇ ਅਸੀਂ ਫਿਲਹਾਲ ਰਿਮਾਂਡ ਲੈ ਕੇ ਤੇ ਫਿਰ ਅਸੀਂ ਉਹਨਾਂ ਦੂਸਰਾ ਨੂੰ ਰਿਕਵਰ ਕਰ ਰਾਉਂਡ ਅਪ ਕਰ।
ਬੈਕਗ੍ਰਾਉਂਡ ਕੁਝ ਪਤਾ ਲੱਗਿਆ ਕਿੱਥੋਂ ਸੀ?
ਬੈਕਗ੍ਰਾਉਂਡ ਇਹਨਾਂ ਦੀ ਇਹ ਹੈਗੀ ਕਿ ਇਹਨਾਂ ਤੇ ਪਹਿਲਾਂ ਵੀ ਇੱਕ ਨਸ਼ਾ ਹੈਗੇ ਨੇ, ਨਸ਼ਾ ਕਰਨ ਦੇ ਆਦੀ ਨੇ ਔਰ ਪਹਿਲਾਂ ਵੀ ਇਹਨਾਂ ਤੇ ਨਸ਼ੇ ਦੇ ਪਰਚੇ ਹੈਗੇ ਨੇ।
ਬਿਲਕੁਲ, ਪਹਿਲੇ ਵੀ ਇਹਨਾਂ ਦੇ ਉੱਤੇ ਨਸ਼ਾ ਦੇ ਪਰਚੇ ਸਨ ਤੇ ਉਸ ਦੇ ਦੌਰਾਨ ਹੀ ਦੁਬਾਰਾ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕਰਨ ਤੋਂ ਦੌਰਾਨ ਇਹਨਾਂ ਤੇ ਫਿਰ ਤੋਂ ਕਾਰਵਾਈ ਹੋਈ ਹੈ। ਇਹ ਨਸ਼ੇ ਦੇ ਆਦੀ ਸੀਗੇ ਤੇ ਲਗਾਤਾਰ ਜਿਹੜੀ ਕੀ ਹੈ ਤਿੱਖੇ ਦਾਤ ਆਪਣੇ ਨਾਲ ਰੱਖਦੇ ਸਨ ਤੇ ਉਸ ਦੇ ਦੌਰਾਨ ਹੀ ਲੋਕਾਂ ਦੇ ਨਾਲ ਖੋਹ ਲੁੱਟ ਵਾਰਦਾਤਾਂ ਨੂੰ ਅੰਜਾਮ ਦਿੰਦਾ। ਮੇਰੇ ਨਾਲ ਹੁਣ ਸਾਹਨੇਵਾਲ ਦੇ ਐਸਐਚਓ ਜੁੜ ਚੁੱਕੇ ਨੇ। ਐਸਐਚਓ ਸਾਹਿਬ, ਇੱਕ ਦੇਸੀ ਕੱਟਾ ਮਿਲਿਆ ਹੋਇਆ ਹੈ, ਕੀ ਉਹਦਾ ਪੂਰਾ ਮਾਮਲਾ ਵੈ, ਕੌਣ ਆ, ਬੈਕਗ੍ਰਾਉਂਡ ਉਹਨਾਂ ਦਾ ਕੀ ਬੈਕਗ੍ਰਾਉਂਡ ਹੈ, ਕਿੱਥੋਂ ਤੁਹਾਨੂੰ ਇਤਲਾਹ ਮਿਲੀ ਸੀਗੀ?
ਸਾਨੂੰ ਜਿਹੜੀ ਹੈ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਾ।
ਜੀ।
ਇਹਨਾਂ ਕੋਲੋਂ ਜਿਹੜਾ ਇਹਨਾਂ ਦੇ ਹਰਵਿੰਦਰਪਾਲ ਆ ਤੇ ਇੱਕ ਅਮਿਤ ਕੁਮਾਰ ਹੈਗਾ ਵਿੱਕੀ, ਇੱਕ ਤੇ ਅਮਿਤ ਤੇ ਤਿੰਨ ਪਰਚੇ ਪਹਿਲਾਂ ਹੀ ਆਲਰੇਡੀ ਦਰਜ ਹੈਗੇ, ਲੁੱਟਾਂ ਖੋਹਾਂ ਦੇ ਪਰਚੇ ਹੈਗੇ। ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ, ਜਿਹੜੇ ਸਾਡੇ ਕੰਗਾਂ ਨਾਲ ਹੋਰ ਵੀ ਸ਼ਹਿਰ ਦੇ ਵੱਖ-ਵੱਖ ਏਰੀਏ ਦੇ ਵਿੱਚ ਇਹ ਜਿਹੜਾ ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਕਰਦੇ ਸੀਗੇ। ਪੁੱਛਗਿੱਛ ਦੌਰਾਨ ਕਾਫੀ ਇਹਨਾਂ ਨੇ ਵਾਰਦਾਤਾਂ ਨੂੰ ਜਿਹੜੀਆਂ ਦੱਸੀਆਂ ਗਈਆਂ। ਅੱਗੇ ਫਰਦਰ ਰਿਮਾਂਡ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਆ। ਜਿਹੜਾ ਕੱਟਾ ਮਿਲਿਆ ਉਹ ਇੱਕ ਖਿਡੌਣਾ ਪਿਸਟਲ ਹੈਗਾ, ਲੋਕਾਂ ਨੂੰ ਉਹ ਦੇਖਣ ਨੂੰ ਲੱਗਦਾ ਵੀ ਉਹ ਅਸਲ ਹੈਗਾ, ਉਹ ਲੋਕਾਂ ਨੂੰ ਦਿਖਾ ਕੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਅੱਛਾ, ਕੁਝ ਪਤਾ ਲੱਗਿਆ ਪੁੱਛਤਾਛ ਦੇ ਦੌਰਾਨ ਕਿ ਕਿਸ ਤਰ੍ਹਾਂ ਇਹ ਕਿੱਥੋਂ ਲਿਆਂਦੇ ਨੇ, ਕਿੱਥੋਂ ਇਹ ਆਪਣਾ ਹਾਇਰ ਕਰਦੇ ਨੇ ਤੇ ਦੱਸਿਆ ਜਾ ਰਿਹਾ ਕਿ ਚਿੱਟੇ ਦੇ ਆਦੀ ਵੀ ਨੇ?
ਇਹ ਦੋਨੇ ਹੀ ਨਸ਼ੇ ਦੇ ਆਦੀ ਹੈਗੇ, ਨਸ਼ੇ ਦੀ ਪੂਰਤੀ ਕਰਨ ਵਾਸਤੇ ਇਹ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ। ਬਾਕੀ ਇਹ ਜਿਹੜਾ ਪਿਸਟਲ ਲਿਆਉਣ ਵਾਲੀ ਗੱਲ ਆ, ਉਹ ਹਜੇ ਅਸੀਂ ਪੁੱਛਗਿੱਛ ਕਰ ਰਹੇ ਹਾਂਗੇ। ਪੁੱਛਗਿੱਛ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਹੀ ਅਗਲੀ ਕਾਰਵਾਈ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ, ਕਿਹੜਾ ਐਂਗਲ ਆ, ਕਿਹਦੇ ਤੋਂ ਲਿਆ ਗਾ, ਉਸ ਹਿਸਾਬ ਨਾਲ ਉਹਦੇ ਅਕੋਰਡਿੰਗ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਾਹਨੇਵਾਲ ਇੱਕ ਦਿਹਾਤੀ ਏਰੀਆ ਪੈ ਜਾਂਦਾ, ਆਊਟਰ ਏਰੀਆ ਪੈ ਜਾਂਦਾ ਵੈ ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਕਿਉਂਕਿ ਲੋਕ ਜਿਹੜੇ ਉੱਥੇ ਦੇ ਨੇ, ਜਦੋਂ ਅਸੀਂ ਉੱਥੇ ਕਵਰ ਕਰਨ ਗਏ ਸੀ, ਲੋਕਾਂ ਦਾ ਕਹਿਣਾ ਕਿ ਇੱਥੇ ਦੀ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਤੇ ਕਾਫੀ ਅਸੀਂ ਸਾਹਨੇਵਾਲ ਥਾਣੇ ਕੰਪਲੇਂਟਾਂ ਦਿੱਤੀਆਂ ਹੋਈਆਂ, ਸਾਡਾ ਕੋਈ ਵੀ ਸੁਣਵਾਈ ਨਹੀਂ ਹੁੰਦੀ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਕੋਈ ਵੀ ਸਾਡੇ ਕੋਲੇ ਜਿਹੜੀ ਇਨਫੋਰਮੇਸ਼ਨ ਆ ਜਦੋਂ ਆਉਂਦੀ ਹੈਗੀ, ਇਹ ਵੀ ਇੱਕ ਇਨਫੋਰਮੇਸ਼ਨ ਹੀ ਆਈ ਸੀਗੀ, ਇਨਫੋਰਮੇਸ਼ਨ ਸੀਕ੍ਰੇਟ ਕਿਸੇ ਪਬਲਿਕ ਦੇ ਬੰਦੇ ਨੇ ਕੀਤੀ ਸੀਗੀ, ਉਹਦੇ ਬਿਹਾਫ ਤੇ ਹੀ ਅਸੀਂ ਕਾਰਵਾਈ ਕੀਤੀ ਹੈ। ਜਦੋਂ ਵੀ ਸਾਡੇ ਕੋਲ ਕਿਸੇ ਵੀ ਪ੍ਰਕਾਰ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਕਾਰਵਾਈ ਕਰਦੇ ਵੀ ਹਾਂ, ਕੀਤੀ ਵੀ ਹੈਗੀ, ਅੱਗੇ ਵੀ ਕਰਾਂਗੇ। ਜੇ ਕੋਈ ਨੈਕਸਟ ਟਾਈਮ ਵੀ ਕੋਈ ਇਨਫੋਰਮੇਸ਼ਨ ਆਊ, ਚਾਹੇ ਤੁਹਾਡੇ ਥਰੂ ਆਵੇ, ਚਾਹੇ ਪਬਲਿਕ ਦੇ ਥਰੂ ਆਵੇ, ਅਸੀਂ ਇਮੀਡੀਏਟ ਉੱਤੇ ਐਕਸ਼ਨ ਲੈਂਦੇ ਹਾਂ।
ਬਿਲਕੁਲ, ਸਾਹਨੇਵਾਲ ਡਿਵੀਜ਼ਨ ਨੰਬਰ 6 ਸਦਰ ਤਿੰਨ ਥਾਣਿਆਂ ਦੀ ਪੁਲਿਸ ਨੇ ਤਿੰਨ ਕੇਸ ਸੋਲਵ ਕੀਤੇ ਨੇ। ਸਨੈਚਿੰਗ ਅਤੇ ਪਿਸਟਲ, ਨਕਲੀ ਪਿਸਟਲ ਬਰਾਮਦ ਹੋਈ ਹੈ ਸਾਹਨੇਵਾਲ ਥਾਣੇ ਤੋਂ ਤੇ ਜਿਹੜੇ 6 ਨੰਬਰ ਥਾਣੇ ਤੋਂ ਨੇ ਉਹ ਇੱਕ ਸਨੈਚਿੰਗ ਦਾ ਮੋਬਾਈਲ ਫੋਨ, ਜਿਹੜੇ ਹੋਰ ਵੀ ਦਾਤ ਦੂਤ ਅਤੇ ਕੱਟਾ ਵਗੈਰਾ ਬਰਾਮਦ ਕੀਤੇ ਗਏ ਨੇ। ਐਦਾਂ ਹੀ ਲਗਾਤਾਰ ਲੁਧਿਆਣਾ ਪੁਲਿਸ ਇਸ ਜਿਹੜੇ ਅਪਰਾਧ ਕਰਦੇ ਨੇ, ਅਪਰਾਧੀਆਂ ਦੇ ਸਕੰਜਾ ਕੱਸਦੀ ਹੋਈ ਨਜ਼ਰ ਆਉਂਦੀ ਹੋਏਗੀ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਰਿਪੋਰਟ। ਧੰਨਵਾਦ।